ਦੋਸਤੋ, ਸਕਰੀਨ ਦੇ ਉੱਪਰ ਜੋ ਤੁਸੀਂ ਪੜ੍ਹ ਰਹੇ ਹੋ, ਸਾਨੂੰ ਪੂਰਾ ਯਕੀਨ ਹੈ ਕਿ ਤੁਹਾਡੇ ਦਿਮਾਗ ਦੇ ਵਿੱਚ ਇਹੀ ਪ੍ਰਸ਼ਨ ਚੱਲ ਰਿਹਾ ਹੋਵੇਗਾ ਕਿ ਆਖਿਰ ਸਰਕਾਰ ਕਿਹੜੇ-ਕਿਹੜੇ rule ਨੇ ਜਿਹੜੇ ਉਹ ਸਪੈਸ਼ਲ ਕਾਡਰ ਦੇ ਉੱਪਰ ਲਗਾਵੇਗੀ ਜਾਂ ਕੋਈ ਲਗਾਉਣਾ ਵੀ ਚਾਹੁੰਦੀ ਹੈ ਜਾਂ ਨਹੀਂ, ਆਖਿਰ ਸਰਕਾਰ ਦੀ ਮਨਸ਼ਾ ਕੀ ਹੈ। ਸਵਾਗਤ ਹੈ ਦੋਸਤੋ ਤੁਹਾਡਾ JMG Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਜਿਹੜੇ ਵੀ ਸਾਥੀ ਸਾਡੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣ ਅਤੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਨੂੰ ਐਂਡ ਤੱਕ ਪਹਿਲਾਂ ਦੇਖਣਾ ਅਤੇ ਫਿਰ ਆਪਣੀ ਰਾਏ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਟੌਪਿਕ, ਸਪੈਸ਼ਲ ਕਾਡਰ ਲਈ ਕਿਹੜੇ-ਕਿਹੜੇ rule ਹੋਣਗੇ ਲਾਗੂ। ਦੋਸਤੋ, ਸਰਕਾਰ ਕੁਝ ਨਾ ਕੁਝ ਕਰ ਜ਼ਰੂਰ ਰਹੀ ਹੈ, ਪਰ ਉਹ ਕਰ ਕੀ ਰਹੀ ਹੈ ਇਸ ਸੰਬੰਧੀ ਹੋ ਸਕਦਾ ਜਾਂ ਤਾਂ ਕੁਝ ਉੱਪਰਲੇ ਇੱਕਾ ਦੁੱਕਾ ਆਗੂਆਂ ਨੂੰ ਪਤਾ ਹੋਵੇ ਜਾਂ ਅਧਿਕਾਰੀਆਂ ਨੂੰ ਪਤਾ ਹੋਵੇ। ਸਰਕਾਰ ਦੀ ਮਨਸ਼ਾ ਕੀ ਹੈ, ਕੀ ਸਰਕਾਰ ਵੋਟਾਂ ਉਡੀਕ ਰਹੀ ਹੈ, ਸਰਕਾਰ ਕਰਨਾ ਚਾਹੁੰਦੀ ਕੀ ਹੈ? ਕਿਉਂਕਿ ਸਰਕਾਰ, ਸਾਡੇ ਕੋਲ ਇੱਕ ਪੁਖਤਾ ਖਬਰ ਤਾਂ ਇਹ ਵੀ ਪਤਾ ਲੱਗੀ ਹੈ ਸੂਤਰਾਂ ਤੋਂ ਕਿ ਜਿਹੜੇ ਨਾਨ ਟੀਚਿੰਗ ਸਟਾਫ ਵਾਲੇ ਨੇ, ਉਹਨਾਂ ਦੇ ਉੱਪਰ ਬੜਾ ਪ੍ਰੈਸ਼ਰਾਈਜ਼ ਕਰਕੇ ਅਫਸਰਾਂ ਨੂੰ ਕੰਮ ਚੱਲ ਰਿਹਾ ਤੇ ਬਹੁਤ ਜਲਦੀ ਉਹਨਾਂ ਸੰਬੰਧੀ ਵੀ ਕੋਈ ਖਬਰ ਹੈ ਜਿਹੜੀ ਉਹ ਇਸ ਅਫਵਾਹਾਂ ਦੇ ਬਾਜ਼ਾਰ ਦੇ ਵਿੱਚੋਂ ਦੀ ਹੁੰਦੀ ਹੋਈ ਗਰਮਾ ਗਰਮ ਤੇ ਤਾਜ਼ਾ ਜਾਣਕਾਰੀ ਹੈ ਜਿਹੜੀ ਕਿ ਅਸਲ ਹੋਵੇਗੀ, ਉਹ ਬਹੁਤ ਛੇਤੀ ਆਉਣ ਵਾਲੀ ਹੈ। ਤੇ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜਿਹੜੇ ਨਾਨ ਟੀਚਿੰਗ ਸਟਾਫ ਵਾਲੇ ਨੇ, ਉਹਨਾਂ ਸੰਬੰਧੀ ਵੀ ਕੋਈ ਨਾ ਕੋਈ ਜਿਹੜੀ ਜਾਣਕਾਰੀ ਆਵੇਗੀ, ਉਹ ਤੁਹਾਨੂੰ JMG Studies ਦੇ ਉੱਪਰ ਜ਼ਰੂਰ ਦਿੱਤੀ ਜਾਵੇਗੀ। ਪਰ ਹੁਣ ਗੱਲ ਕਰਦੇ ਹਾਂ ਅਧਿਆਪਕ ਵਰਗ ਦੀ, ਟੀਚਿੰਗ ਵਰਗ ਦੀ, ਜਿਹੜੇ ਆਲਰੇਡੀ ਰੈਗੂਲਰ ਦਾ ਠੱਪਾ ਲਗਾ ਚੁੱਕੇ ਨੇ, ਪਰ ਉਹ ਖੁਦ ਵੀ ਕਹਿ ਰਹੇ ਨੇ ਤੇ ਉਹਨਾਂ ਦੀ ਪਾਲਿਸੀ ਵੀ ਜੱਗ ਜ਼ਾਹਰ ਹੈ ਤੇ ਹੁਣ ਤੱਕ ਜੋ 1.75 ਸਾਲਾਂ ਦੇ ਵਿੱਚ ਉਹਨਾਂ ਨੂੰ ਮਿਲਿਆ, ਉਹ ਵੀ ਜੱਗ ਜ਼ਾਹਰ ਹੈ ਕਿ ਪੂਰੀ ਤਰ੍ਹਾਂ ਰੈਗੂਲਰ ਜਾਂ ਉਸ ਸੰਬੰਧੀ ਪਾਲਿਸੀ ਨਹੀਂ ਆਈ। ਪਰ ਹੁਣ ਤੁਹਾਨੂੰ ਅੱਜ ਕੁਝ ਸਪੈਸ਼ਲ ਦਿਖਾਉਣ ਜਾ ਰਹੇ ਹਾਂ, ਜਿਸ ਵਿੱਚੋਂ ਤੁਹਾਨੂੰ ਬਹੁਤ ਕੁਝ ਕਲੀਅਰ ਹੋਵੇਗਾ। ਸੋ ਤੁਹਾਡੇ ਮਨਾਂ ਦੇ ਵਿੱਚ ਬੜੇ ਵੱਡੇ ਸਵਾਲ ਹੋਣਗੇ ਕਿ ਸਰਕਾਰ ਕੁਝ ਸਾਡੇ ਤੇ ਲਾਗੂ ਵੀ ਕਰਨਾ ਚਾਹੁੰਦੀ ਹੈ ਕਿ ਨਹੀਂ। ਸੋ ਜਿਹੜੀ ਪਾਲਿਸੀ ਬਣਾਈ ਹੈ, ਉਸ ਵਿੱਚ ਬਹੁਤ ਚੀਜ਼ਾਂ ਨੂੰ ਅਧੂਰਾ ਛੱਡ ਦਿੱਤਾ ਗਿਆ ਤੇ ਸਰਕਾਰ ਦੀ ਮਨਸ਼ਾ ਉਸ ਚੀਜ਼ ਤੋਂ ਹੀ ਕਲੀਅਰ ਹੈ ਕਿ ਸਰਕਾਰ ਸਿਆਸੀ ਲਾਹੇ ਵੱਲ ਜ਼ਿਆਦਾ ਤੁਰੀ ਹੋਈ ਹੈ। ਸੋ ਕੀ ਕੀ rule ਨੇ, ਕਿਹੜੇ-ਕਿਹੜੇ rule ਨੇ, ਵੀਡੀਓ ਨੂੰ ਅਸੀਂ ਜ਼ਿਆਦਾ ਲੰਬਾ ਨਹੀਂ ਕਰਾਂਗੇ। ਤੁਹਾਨੂੰ ਉਹ ਕੁਝ ਚੀਜ਼ਾਂ ਦਿਖਾਉਣੇ ਆ ਜਿੱਥੋਂ ਤੁਹਾਨੂੰ ਕਲੀਅਰ ਹੋ ਜਾਣਾ ਕਿ ਸਾਡੇ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਉਹ ਲਾਗੂ ਹੋਣਗੀਆਂ। ਅਸੀਂ ਡਿਟੇਲ ਵਿੱਚ ਉਹਨਾਂ ਨੂੰ ਤੁਹਾਨੂੰ ਸਮਝਾਵਾਂਗੇ। ਸੋ ਤੁਸੀਂ ਆ ਗੌਰ ਨਾਲ ਪੜ੍ਹਿਓ, ਇਸ ਦੇ ਉੱਤੇ ਤੁਸੀਂ ਚਰਚਾ ਬਾਅਦ ਚੋਂ ਕਮੈਂਟਸ ਦੇ ਵਿੱਚ ਕਰ ਸਕਦੇ ਹੋ। ਪਹਿਲਾਂ ਤੁਸੀਂ ਪੂਰੀ ਗੌਰ ਨਾਲ ਵੀਡੀਓ ਐਂਡ ਤੱਕ ਜ਼ਰੂਰ ਸੁਣੋ, ਦੇਖੋ ਤੇ ਸਾਰੀਆਂ ਗੱਲਾਂ ਨੂੰ ਵਿਚਾਰੋ। ਸੋ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਿ ਪਹਿਲਾ ਜਿਹੜਾ ਪੁਆਇੰਟ ਹੈ, ਉਸ ਵਿੱਚ ਲਿਖਿਆ ਕਿ ਇਹਨਾਂ ਕਰਮਚਾਰੀਆਂ ਦੇ ਸੇਵਾ ਕਾਲ ਦਾ ਸਮਾਂ 58 ਸਾਲ ਦਾ। ਇਹ ਬਿਲਕੁਲ ਤੁਹਾਨੂੰ ਕਲੀਅਰ ਪਤਾ ਲੱਗ ਚੁੱਕਿਆ, ਤੁਹਾਡੇ ਆਰਡਰਸ ਦੇ ਵਿੱਚ ਲਿਖਿਆ ਹੋਇਆ। ਦੂਸਰੇ ਪੁਆਇੰਟਸ ਦੇ ਵਿੱਚ ਦੇਖੋ, ਪਾਲਿਸੀ ਦੀ ਜਿਹੜੀ ਮੱਦ ਸੀ ਹੈ, ਇਸ ਦੇ ਅਨੁਸਾਰ ਗਵਰਨਮੈਂਟ EMPLOYEE coductrule 1966 ਆ ਜਿਹੜੇ ਉਹ ਲਾਗੂ ਹੋਣਗੇ। ਤੁਹਾਨੂੰ ਬਹੁਤ ਜਲਦੀ 1966 ਦੇ ਜਿਹੜੇ ਕੰਡਕਟ ਰੂਲ ਨੇ, ਤਕਰੀਬਨ ਤਕਰੀਬਨ ਇਹ 60 ਦੇ ਕਰੀਬ ਪੇਜਾਂ ਦਾ ਇੱਕ ਕੰਡਕਟ ਰੂਲ ਐਂਡ ਰੈਗੂਲੇਸ਼ਨ ਨੇ ਜਿਹੜੇ ਗਵਰਨਮੈਂਟ EMPLOYEE ਲਈ, ਉਹਦੇ ਬਾਰੇ ਵੀ ਤੁਹਾਨੂੰ ਡਿਟੇਲ ਦੇਵਾਂਗੇ। ਪਰ ਇੱਥੇ ਤੁਹਾਨੂੰ ਦੱਸ ਦਿੰਨੇ ਆ ਕਿ ਜਿਹੜਾ 7C coductrule ਹੈਗਾ, ਇਸ ਵਿੱਚ ਕੀ ਦਿੱਤਾ ਹੋਇਆ? ਇਸ ਵਿੱਚ ਇਹ ਦਿੱਤਾ ਹੋਇਆ ਹੈ ਕਿ ਜਿਹੜੇ EMPLOYEES ਨੇ, ਉਹਨਾਂ ਦੇ ਉੱਪਰ ਜਿਹੜੇ ਰੂਲ ਨੇ ਬਾਕੀ ਮੁਲਾਜ਼ਮਾਂ ਦੀ ਤਰ੍ਹਾਂ ਕਿ ਉਹ ਸਰਕਾਰ ਦੇ ਖਿਲਾਫ ਕਿਸ ਤਰ੍ਹਾਂ ਦਾ ਕੀ ਕਰਦੇ ਆ, ਕੀ ਨਹੀਂ ਕਰਦੇ, ਉਹ ਚੀਜ਼ਾਂ, ਜਾਂ ਉਹਨਾਂ ਵਿਰੁੱਧ ਕੋਈ ਮੁਜ਼ਾਹਰਾ ਕਰਦੇ ਆ ਜਾਂ ਉਹਨਾਂ ਦੀ ਨਿਖੇਧੀ ਕਰਦੇ ਆ, ਸਰਕਾਰ ਦੇ ਖਿਲਾਫ ਔਨ ਡਿਊਟੀ ਹੋ ਕੇ ਬੋਲਦੇ ਆ ਜਾਂ ਕੁਝ ਵੀ, ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਰਤਾਂ ਨੇ ਕੰਡਕਟ ਰੂਲ ਦੇ ਵਿੱਚ, ਉਹ ਲਾਗੂ ਹੁੰਦੀਆਂ ਤੇ ਅਜਿਹਾ ਕੁਝ ਨਹੀਂ ਕਰ ਸਕਦੇ। ਸੋ ਅਗਲੇ ਪੁਆਇੰਟ ਦੇ ਵਿੱਚ ਉਹਨਾਂ ਨੇ D service, Punjab civil service ਦੇ ਪਨਿਸ਼ਮੈਂਟ ਰੂਲ, ਜਿਵੇਂ ਕਿ ਨੋਟਿਸ ਦਿੱਤੇ ਜਾਂਦੇ ਆ ਜਾਂ ਤਲਬ ਕੀਤਾ ਜਾਂਦਾ ਹੈ, ਜਵਾਬ ਮੰਗਿਆ ਜਾਂਦਾ, ਨੋਟਿਸ ਕੱਢੇ ਜਾਂਦੇ ਨੇ, ਇਸ ਤੋਂ ਤੁਸੀਂ ਆਲਰੇਡੀ ਭਲੀ ਭਾਂਤ ਜਾਣੂ ਹੋ। ਸੋ ਅੱਗੇ ਗੱਲ ਕਰਦੇ ਹਾਂ ਜੀ ਕਰਮਚਾਰੀਆਂ ਨੂੰ ਦਿੱਤੀਆਂ ਜਾਣ ਵਾਲੀਆਂ ਹੋਰ ਸਹੂਲਤਾਂ ਸੰਬੰਧੀ। ਸੋ ਇਹ ਜਿਹੜਾ ਪੇਜ ਹੈ, ਇਹ ਇੱਕ ਫਾਈਲ ਦੇ ਵਿੱਚੋਂ ਨਿਕਲਿਆ ਹੋਇਆ ਪੇਜ ਹੈਗਾ। ਇਸ ਦੇ ਵਿੱਚ ਤੁਹਾਨੂੰ ਕਾਫੀ ਗੱਲਾਂ ਕਲੀਅਰ ਹੋਣਗੀਆਂ ਕਿ ਕੀ ਕੁਝ ਹੋਰ ਮਿਲ ਸਕਦਾ ਜਾਂ ਸਰਕਾਰ ਦੇ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਸੋ ਪਹਿਲੀ ਗੱਲ ਕਲੀਅਰ ਹੁੰਦੀ ਹੈ ਜੀ, ਸਪੈਸ਼ਲ ਕਾਡਰ ਤਹਿਤ ਨਿਯੁਕਤ ਹੋਣ ਵਾਲੇ ਕਰਮਚਾਰੀਆਂ ਤੋਂ ਪੰਜਾਬ ਸਰਕਾਰ ਵੱਲੋਂ ਰੈਗੂਲਰ ਮੁਲਾਜ਼ਮਾਂ ਲਈ ਨਿਰਧਾਰਤ ਹਰ ਪ੍ਰਕਾਰ ਦੀਆਂ ਛੁੱਟੀਆਂ ਮਿਲਣ ਯੋਗ ਹੋਣਗੀਆਂ। ਪਹਿਲੀ ਗੱਲ ਤਾਂ ਇਹ ਬਿਲਕੁਲ ਕਲੀਅਰ ਕਰ ਲਓ ਕਿ ਸਰਕਾਰ ਚਾਹੇ 2 ਸਾਲ ਪੂਰੇ ਹੋਣ ਤੇ, ਚਾਹੇ 3 ਸਾਲ ਪੂਰੇ ਹੋਣ ਤੇ, ਜਿਹੜੀਆਂ ਵੀ ਛੁੱਟੀਆਂ ਨੇ, ਕਿਉਂਕਿ ਅਸੀਂ ਬਾਰ-ਬਾਰ ਇਹ ਚੀਜ਼ ਦਾ ਜ਼ਿਕਰ ਕਰ ਰਹੇ ਹਾਂ ਕਿ ਸਰਕਾਰ ਅਜੇ ਨਾਨ ਟੀਚਿੰਗ ਸਟਾਫ ਜਿਨ੍ਹਾਂ ਦਾ ਕੰਮ ਹਜੇ ਬਾਕੀ ਹੈ, ਰਹਿ ਰਿਹਾ ਜਾਂ ਹੋਰ ਵਿਭਾਗਾਂ ਦੇ ਨੇ, ਉਹ ਸਾਰਾ ਨਿਬੇੜ ਕੇ 2 ਸਾਲਾਂ ਦੇ ਅੰਦਰ ਅੰਦਰ ਜਾਂ 3 ਸਾਲਾਂ ਦੇ ਅੰਦਰ ਅੰਦਰ ਸਰਕਾਰ ਬਾਕੀ ਇਹ ਜਿਹੜੇ service ਰੂਲ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਘੋਖ ਕੇ ਬਣਾ ਕੇ ਦੇਖ ਰਹੀ ਹੈ, ਕਿਉਂਕਿ ਸਰਕਾਰ ਆਪਣਾ ਬਜਟ ਵੀ ਦੇਖ ਰਹੀ ਹੈ। ਪਰ ਚਿੰਤਾ ਨਾ ਕਰੋ, ਜਿਹੜਾ ਆਉਣ ਵਾਲਾ ਆਖਰੀ ਸਾਲ ਹੋਏਗਾ ਸਰਕਾਰ ਦਾ, ਉਸ ਵਿੱਚ ਫਿਰ ਸਰਕਾਰਾਂ ਪਤਾ ਹੀ ਹੈ ਕਿ ਆਪਣਾ ਬਜਟ ਵੀ ਭੁੱਲ ਜਾਂਦੀਆਂ ਨੇ ਤੇ ਫਿਰ ਆਪਣੇ ਵੋਟਰਾਂ ਨੂੰ ਖੁਸ਼ ਕਰਨ ਤੇ ਲੱਗੀਆਂ ਹੁੰਦੀਆਂ ਨੇ, ਜਿਹਦੇ ਵਿੱਚੋਂ ਸਭ ਤੋਂ ਵੱਡਾ ਇਫੈਕਟ ਆ ਜਿਹੜਾ ਉਹ ਮੁਲਾਜ਼ਮ ਹੀ ਪਾਉਂਦੇ ਨੇ। ਸੋ ਛੁੱਟੀਆਂ, ਜਿੰਨੀਆਂ ਵੀ ਛੁੱਟੀਆਂ ਨੇ, ਉਹ ਸਾਰੀਆਂ ਮਿਲਣ ਯੋਗ ਨੇ ਜੀ। ਜਿਵੇਂ ਕਿ ਕਮਾਈ ਛੁੱਟੀ ਅਜੇ ਨਹੀਂ ਮਿਲ ਰਹੀ, ਉਹ ਵੀ ਮਿਲਣ ਯੋਗ ਹੋਵੇਗੀ। ਸੋ ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਛੁੱਟੀਆਂ ਹੋਣਗੀਆਂ, ਉਹ ਸਾਰੀਆਂ, ਮੈਡੀਕਲ ਵਗੈਰਾ ਉਹ ਤਾਂ ਮਿਲ ਹੀ ਰਹੀਆਂ ਨੇ ਜੀ। ਸੋ ਜਿਹੜੀਆਂ ਕਮਾਈ ਛੁੱਟੀਆਂ ਨੇ, ਉਸ ਤਰ੍ਹਾਂ ਦੀਆਂ ਛੁੱਟੀਆਂ ਜ਼ਰੂਰ ਮਿਲਣਗੀਆਂ ਜਾਂ ਐਕਸ ਇੰਡੀਆ ਲੀਵ ਵਗੈਰਾ ਹੁੰਦੀਆਂ ਨੇ। ਸੋ ਇਸ ਤਰ੍ਹਾਂ ਅੱਗੇ ਗੱਲ ਕਰਦੇ ਹਾਂ ਜੀ। ਅਗਲੇ ਪੁਆਇੰਟ ਦੇ ਵਿੱਚ ਹੈ ਜਿਹੜਾ ਟੀਏ punjab ਸਰਕਾਰ ਦੇ ਨਿਯਮਾਂ ਅਨੁਸਾਰ ਮਿਲਣਯੋਗ ਹੋਵੇਗਾ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਕਿ ਸਮੇਂ-ਸਮੇਂ ਤੇ ਕੋਈ ਮੀਟਿੰਗ ਆ, ਕੋਈ ਸਪੈਸ਼ਲ ਡਿਊਟੀ ਜਾਂ ਕੋਈ ਸਟੇਟ ਲੈਵਲ ਤੇ ਬੁਲਾਇਆ ਜਾਂਦਾ, ਤਾਂ ਉਸ ਲੈਟਰ ਦੇ ਵਿੱਚ ਅਗਰ ਮੈਂਸ਼ਨ ਹੈ ਟੀਏ ਵਗੈਰਾ ਤਾਂ ਹੀ ਮਿਲਦਾ ਜੀ। ਤਾਂ ਉਸੇ ਤਰ੍ਹਾਂ ਸਰਕਾਰ ਨੇ ਇਹ ਚੀਜ਼ ਪਹਿਲਾਂ ਹੀ ਪਾਲਿਸੀ ਜਦੋਂ ਬਣਾਈ ਹੈ ਜਾਂ ਉਹਦੇ ਵਿੱਚ ਜੋ ਵੀ ਚੀਜ਼ਾਂ ਨੇ ਜਿਹੜੀਆਂ ਮਿਲਣਯੋਗ ਹੋਣਗੀਆਂ ਜਾਂ ਅੱਗੇ ਉਸ ਦੇ ਉੱਤੇ ਕੰਮ ਚੱਲ ਰਿਹਾ, ਤਾਂ ਇਹ ਚੀਜ਼ਾਂ ਨੂੰ ਉਹ ਨਾਲ ਲੈ ਕੇ ਚੱਲ ਰਹੀ ਹੈ ਕਿ ਕੀ ਕੀ ਹੈ ਜਿਹੜਾ ਅੱਗੇ ਜਾ ਕੇ ਇਹਨਾਂ ਨੂੰ ਅਸੀਂ ਦੇ ਸਕਦੇ ਹਾਂ। ਸੋ ਤੀਸਰੇ ਪੁਆਇੰਟ ਦੇ ਵਿੱਚ ਦੇਖੋ ਜੀ, ਜਿਹੜੀ ਮੇਨ ਚੀਜ਼ ਹੈ, pension scheme, medical reimbursement, group insurance scheme, ex gratia grant, gratuity etcetera ਦੇਣ ਸੰਬੰਧੀ ਢੁਕਵਾਂ ਫੈਸਲਾ ਲਿਆ ਜਾ ਸਕਦਾ ਹੈ। ਇਹ ਚੀਜ਼ ਪਹਿਲਾਂ ਹੀ ਇਹਨਾਂ ਨੇ ਰੱਖੀ ਹੈ ਕਿ ਇਸ ਚੀਜ਼ ਦਾ ਜਿਹੜਾ ਫੈਸਲਾ ਉਹ ਲੈ ਸਕਦਾ, ਪਰ ਲੈ ਕੌਣ ਸਕਦਾ? ਵਿੱਤ ਤੇ ਪਰਸੋਨਲ ਵਿਭਾਗ। ਤੇ ਇਹਨਾਂ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੇ ਲਈ ਜਿਹੜੀ ਕਮੇਟੀ ਬਣੀ ਸੀ, ਉਹਦੇ ਹੈੱਡ ਕੌਣ ਸੀ ਜੀ? ਵਿੱਤ ਵਿਭਾਗ ਦੇ ਸਾਡੇ ਮੰਤਰੀ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ। ਸੋ ਇਸ ਲਈ ਇੱਕ ਵੱਡਾ ਪਲੱਸ ਪੁਆਇੰਟ ਹੈ ਕਿ ਇਹ ਜਿਹੜੀਆਂ ਮੇਨ ਚੀਜ਼ਾਂ ਨੇ, ਅਗਰ ਇਹ ਚੀਜ਼ਾਂ ਇਸ ਕਮੇਟੀ ਦੇ ਮੁਖੀ ਨੇ ਜਿਹੜੇ ਪਰਸੋਨਲ ਵਿਭਾਗ ਦੇ ਹੈੱਡ ਨੇ ਜਿਹੜੇ, ਉਹ ਮਿਲ ਕੇ ਇਹਨਾਂ ਦੇ ਉੱਤੇ ਫੈਸਲਾ ਲੈ ਲੈਂਦੇ ਨੇ, ਇਸ ਵਿੱਚ ਪੈਨਸ਼ਨ ਸਕੀਮ, ਇਸ ਵਿੱਚ ਮੈਡੀਕਲ, ਠੀਕ ਹੈ ਜੀ, ਤੇ ਇਹ ਦੋ ਚੀਜ਼ਾਂ ਤੇ ਪਲੱਸ ਗ੍ਰੈਚੁਟੀ, ਇਹ ਤਿੰਨ ਚੀਜ਼ਾਂ ਵੀ ਮਿਲ ਜਾਂਦੀਆਂ ਨੇ, ਤਾਂ ਇਹਨਾਂ ਸਾਥੀਆਂ ਦੀ ਇੱਕ ਬਹੁਤ ਵੱਡੀ ਜਿੱਤ ਹੋਵੇਗੀ। ਸੋ ਇਹ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਧਿਆਨ ਨਾਲ ਬੈਠ ਕੇ ਸੋਚਿਓ। ਸੋ ਅੱਗੇ ਚੱਲਦੇ ਹਾਂ ਜੀ ਚੌਥੇ ਪੁਆਇੰਟ ਦੇ ਉੱਤੇ। ਚੌਥੇ ਪੁਆਇੰਟ ਦੇ ਵਿੱਚ ਦੇਖੋ, ਚੌਥੇ ਪੁਆਇੰਟ ਦੇ ਵਿੱਚ ਜਿਹੜਾ ਕਰਮਚਾਰੀਆਂ ਦੀਆਂ ਬਦਲੀਆਂ ਸਰਕਾਰ ਅਤੇ ਵਿਭਾਗ ਵੱਲੋਂ ਸਮੇਂ-ਸਮੇਂ ਤੇ ਜਾਰੀ ਪਾਲਿਸੀ ਤਹਿਤ ਹੋਣਗੀਆਂ। ਜਿਹੜੀਆਂ ਬਦਲੀਆਂ ਨੇ ਜੀ, ਉਹ ਹਜੇ ਪਿੱਛੋਂ ਰੋਕੀਆਂ ਗਈਆਂ ਨੇ। ਸਾਡੀ ਇੱਕ ਜ਼ਿਲ੍ਹਾ ਸਿੱਖਿਆ ਦਫ਼ਤਰ ਦੇ ਵਿੱਚ ਵੀ ਕਿਸੇ ਅਧਿਕਾਰੀ ਨਾਲ ਗੱਲ ਹੋਈ ਸੀ, ਕਿਸੇ ਕਰਮਚਾਰੀ ਨਾਲ ਗੱਲ ਹੋਈ ਸੀ, ਪੂਰੀ ਤਰ੍ਹਾਂ ਰੋਕੀਆਂ ਹੋਈਆਂ ਨੇ ਜੀ। ਕਿਸੇ ਵੀ ਤਰ੍ਹਾਂ ਦੀ ਬਦਲੀ ਅਪਲਾਈ ਨਹੀਂ ਕਰ ਸਕਦੇ, ਉਹਨਾਂ ਦੇ ਡਾਟੇ ਸੰਬੰਧੀ ਕੋਈ ਛੇੜਛਾੜ ਨਹੀਂ ਕਰ ਸਕਦੇ ਜੀ। ਪਿੱਛੇ ਜਿਹੜੇ ਡੀਓਜ਼ ਨੇ, ਉਹਨਾਂ ਨੂੰ ਇਸ ਚੀਜ਼ ਦੀਆਂ ਜਿਹੜੀਆਂ ਹਦਾਇਤਾਂ ਨੇ, ਉਹ ਚੰਗੀ ਤਰ੍ਹਾਂ ਮਿਲੀਆਂ ਹੋਈਆਂ ਨੇ। ਅਗਰ ਕੁਝ ਛੇੜਛਾੜ ਕਰਨੀ ਵੀ ਹੋਵੇਗੀ ਤਾਂ ਉਸ ਸੰਬੰਧੀ ਬਣਦੀ ਜਿੰਨੀ ਵੀ ਰਿਪੋਰਟ ਹੈ, ਉਹ ਉੱਪਰ ਹੈੱਡ ਆਫਿਸ ਨੂੰ ਭੇਜੀ ਜਾਣੀ ਹੈ ਜੀ ਮੋਹਾਲੀ ਵਿਖੇ। ਸੋ ਇਸ ਤਰ੍ਹਾਂ ਪੂਰੀ ਦੀਆਂ ਪੂਰੀਆਂ ਹਦਾਇਤਾਂ ਨੇ ਜਿਹੜੀਆਂ ਥੱਲੇ ਆਈਆਂ ਹੋਈਆਂ, ਇਸੇ ਲਈ ਇਹਨਾਂ ਕਰਮਚਾਰੀਆਂ ਦੇ ਡਾਟੇ ਨਾਲ ਕਿਸੇ ਵੀ ਤਰ੍ਹਾਂ ਦੀ ਅਜੇ ਛੇੜਛਾੜ ਨਹੀਂ ਹੋ ਰਹੀ। ਸੋ ਅਗਲਾ ਪੁਆਇੰਟ ਦੇਖਦੇ ਹਾਂ ਜੀ, ਸੱਤਵਾਂ।
ਸੱਤਵੇਂ ਪੁਆਇੰਟ ਦੇ ਵਿੱਚ ਦੇਖੋ, ਕਰਮਚਾਰੀਆਂ ਦੀ ਸਪੈਸ਼ਲ ਕਾਡਰ ਵਿੱਚ ਨਵੀਂ ਨਿਯੁਕਤੀ ਮੰਨੀ ਜਾਵੇਗੀ। ਇਸ ਬਾਰੇ ਤੁਹਾਨੂੰ ਬਿਲਕੁਲ ਪਤਾ ਹੈ ਜੀ। ਸੀਨੀਅਰਤਾ ਲਈ ਪੁਰਾਣੀ ਕੰਟਰੈਕਟ ਆਰਜੀ service ਦਾ ਲਾਭ ਨਹੀਂ ਮਿਲੇਗਾ, ਇਸ ਬਾਰੇ ਵੀ ਤੁਹਾਨੂੰ ਪਤਾ ਹੈ ਜੀ। ਪਾਲਿਸੀ ਦੀ ਜਿਹੜੀ ਮੱਦ 6D ਹੈ, ਉਸ ਦੇ ਅਨੁਸਾਰ ਸੀਨੀਅਰਤਾ ਸੂਚੀ ਤਿਆਰ ਕੀਤੀ ਜਾਵੇਗੀ। ਇਹ ਚੀਜ਼ ਹੈ ਜਿਹੜੀ ਇਹ ਮਾਇਨੇ ਰੱਖਦੀ ਹੈ ਜੀ, ਕਿਉਂਕਿ ਜਦੋਂ ਸਾਰਾ ਕੁਝ ਲਾਗੂ ਹੋ ਗਿਆ ਤਾਂ ਸੀਨੀਅਰਟੀ ਵੀ ਹੋਵੇਗੀ। ਕਿਉਂ ਹੋਵੇਗੀ ਜੀ? ਅਗਲੇ ਪੁਆਇੰਟ 'ਚ ਕਲੀਅਰ ਹੋਵੇਗੀ ਕਿ ਇਹ ਕਿਉਂ ਹੋਵੇਗੀ। ਤਾਂ ਦੇਖੋ, ਇੱਕ ਹੋਰ ਇਸ ਵਿੱਚ ਵੱਡਾ ਪਲੱਸ ਪੁਆਇੰਟ ਆ ਜਿਹੜਾ ਉਹ ਮਿਲ ਸਕਦਾ ਅਗਰ ਸਰਕਾਰ ਇਹ service rule ਲਾਗੂ ਕਰਦੀ ਹੈ। ਤਾਂ ਅੱਠਵੇਂ ਪੁਆਇੰਟ ਨੂੰ ਬੜੇ ਗੌਰ ਨਾਲ ਪੜ੍ਹਿਓ ਜੀ। ਪਾਲਿਸੀ ਦੀ ਜਿਹੜੀ ਮੱਦ 7F ਹੈ ਜੀ, ਕਰਮਚਾਰੀਆਂ ਦੀ ਨੈਕਸਟ ਹਾਇਰ ਪੋਸਟ, ਤਰੱਕੀ ਅਤੇ ਹੋਰ ਸਹੂਲਤਾਂ ਸੰਬੰਧੀ ਬਾਅਦ ਵਿੱਚ ਵੱਖਰੇ ਤੌਰ ਤੇ ਫੈਸਲਾ ਲਿਆ ਜਾਵੇਗਾ। ਭਾਵ ਕਿ ਇੱਥੇ ਕਿਤੇ ਨਾ ਕਿਤੇ ਸਰਕਾਰ ਨੇ ਪਾਲਿਸੀ ਬਣਾਉਣ ਵੇਲੇ ਕਈ ਚੀਜ਼ਾਂ 'ਚ ਉਹ ਸਮਝ ਲਓ ਉਲਝੀ ਹੋਈ ਸੀ, ਉਸ ਤੇ ਪ੍ਰੋਪਰ ਫੈਸਲਾ ਕਮੇਟੀ ਵੱਲੋਂ ਨਾ ਲੈਣ ਕਰਕੇ ਜਾਂ ਕਹਿ ਲਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਨਾ ਕੁਛ ਉਸ ਪਾਲਿਸੀ ਦੇ ਵਿੱਚ ਤੋੜ ਮਰੋੜ ਕੇ ਕੋਈ ਐਕਸਟਰਾ ਲਾਭ ਦੇਣ ਦੀ ਗੱਲ ਦਿਮਾਗ 'ਚ ਹੋਵੇ, ਕਿਉਂਕਿ ਦੇਖੋ, ਜਦੋਂ ਵੋਟਾਂ ਦਾ ਸਮਾਂ ਆਉਂਦਾ ਨਾ, ਤਾਂ ਉਦੋਂ ਹੀ ਇਸ ਤਰ੍ਹਾਂ ਦੇ ਜਿਹੜੇ ਪਾਲਿਸੀ ਦੇ ਵਿੱਚ ਮੱਦ ਹੁੰਦੇ ਨੇ, ਹਥਿਆਰ ਹੁੰਦੇ ਨੇ ਇਹਨਾਂ ਦੇ ਲਈ, ਲੀਡਰਾਂ ਦੇ ਲਈ, ਤਾਂ ਉਸ ਨੂੰ ਉਹ ਯੂਜ਼ ਕਰਦੇ ਨੇ। ਤਾਂ ਪਰ ਹੁਣ ਦੇਖਣਾ ਹੋਵੇਗਾ ਕਿ ਕਿੰਨੇ ਤਕੜੇ ਹੋ ਕੇ ਇਹ ਚੀਜ਼ਾਂ ਦਾ ਫਾਇਦਾ ਜਿਹੜਾ ਲਿਆ ਜਾ ਸਕਦਾ। ਸੋ 8736 ਅਗਰ ਲਾਗੂ ਹੁੰਦੀ ਤਾਂ ਉੱਥੇ ਇਹਨਾਂ ਚੀਜ਼ਾਂ ਨੂੰ ਇੰਨਾ ਡਿਟੇਲ 'ਚ ਦੇਖਣ ਦੀ ਲੋੜ ਨਹੀਂ ਸੀ। ਉੱਥੇ ਤਾਂ ਸਿੱਧਾ ਹੀ ਜਿਹੜੇ service rule ਪਹਿਲਾਂ ਹੀ ਬਣੇ ਹੋਏ ਨੇ ਡਾਇਰੈਕਟੋਰੇਟ ਦੇ ਅੰਡਰ, ਉਹ ਜਿਹੜੇ ਹੈਗੇ ਨੇ ਉਹ ਲਾਗੂ ਹੋ ਜਾਣੇ ਸੀਗੇ। ਬਟ ਹੁਣ ਇਹ ਨਵੀਂ ਪਾਲਿਸੀ ਦੇ ਅਕੋਰਡਿੰਗ ਹੀ ਸਭ ਕੁਝ ਚੱਲੇਗਾ। ਸੋ ਅਗਲਾ ਜਿਹੜਾ ਲਾਸਟ ਪੁਆਇੰਟ ਹੈ ਜੀ, ਉਹ ਵੀ ਅਸੀਂ ਪੜ੍ਹਦੇ ਹਾਂ ਧਿਆਨ ਨਾਲ। ਦੇਖੋ, 9 ਦੇ ਵਿੱਚ, ਕਮੇਟੀ ਦੀਆਂ ਵੱਖ-ਵੱਖ ਮੀਟਿੰਗਾਂ ਵਿੱਚ ਹੋਈ ਵਿਚਾਰ ਚਰਚਾ ਅਨੁਸਾਰ ਕਰਮਚਾਰੀਆਂ ਦੀ ਤਨਖਾਹ ਪੇ ਸਕੇਲ ਫਿਕਸ ਕਰਨ ਸੰਬੰਧੀ ਇੱਕ 29 ਅਨੈਕਸਚਰ ਹੈ, ਉਹਦੇ ਵਿੱਚ ਸੁਝਾਅ ਦਿੱਤੇ ਗਏ ਸੀ। ਕੈਟਾਗਰੀ ਵਾਈਜ਼ ਕਰਮਚਾਰੀਆਂ ਨੂੰ ਦਿੱਤੇ ਜਾਣ ਵਾਲੇ ਪੇ ਸਕੇਲ, ਮੈਟ੍ਰਿਕਸ ਅਤੇ ਭੱਤਿਆਂ ਸੰਬੰਧੀ ਵਿੱਤ ਵਿਭਾਗ ਵੱਲੋਂ ਫਾਈਨਲ ਕੀਤਾ ਜਾਣਾ ਜੀ। ਤਾਂ ਦੇਖੋ, ਕਾਫੀ ਗੱਲਾਂ ਨੇ ਜਿਹੜੀਆਂ ਸਰਕਾਰ ਛੱਡੀ ਬੈਠੀ ਹੈ ਕਿ ਅਸੀਂ ਇਹ ਚੀਜ਼ ਕਰਾਂਗੇ। ਤਾਂ ਇੱਕ ਤਰ੍ਹਾਂ ਇਹ ਮੰਨ ਕੇ ਚੱਲੋ ਵੀ 2 ਸਾਲ ਜਾਂ 3 ਸਾਲ ਲੰਘਣ ਤੇ ਸਰਕਾਰ ਇਹ ਸੋਚੀ ਬੈਠੀ ਹੈ ਕਿ ਅਸੀਂ ਆਪਦੇ ਆਖਰੀ ਸਾਲ ਇਹਨਾਂ ਦੇ ਵਿੱਚ ਤੋੜ ਮਰੋੜ ਕਰਕੇ ਕਾਫੀ ਕੁਝ ਕਰ ਲਾਂਗੇ ਜੀ। ਤਾਂ ਇਸ ਚੀਜ਼ ਦਾ ਹੁਣ ਇਹ ਹੈ ਕਿ ਤਕੜੇ ਹੋ ਕੇ ਅਸੀਂ ਜਿਹੜੇ ਸਾਡੇ ਸਾਥੀ ਨੇ ਸਾਰੇ, ਕਿੰਨਾ ਕੁ ਜ਼ਿਆਦਾ ਅਸੀਂ ਕਿਹੜੇ-ਕਿਹੜੇ rule ਚੋਂ ਕਿਹੜੇ-ਕਿਹੜੇ ਬੈਨੀਫਿਟ ਆ ਉਹ ਲੈ ਸਕਦੇ ਹਾਂ ਤੇ ਸਰਕਾਰ ਕਦੋਂ ਇਹਨਾਂ ਨੂੰ ਨੇਪਰੇ ਚਾੜ੍ਹਦੀ ਹੈ, ਇਹ ਚੀਜ਼ ਵੀ ਦੇਖਣ ਵਾਲੀ ਹੋਵੇਗੀ। ਸੋ ਅੱਜ ਦੀ ਜਾਣਕਾਰੀ ਦੇ ਵਿੱਚ ਬਸ ਇੰਨਾ ਹੀ।
ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਅਗਲੀ ਕੋਈ ਨਵੀਂ ਜਾਣਕਾਰੀ ਲੈ ਕੇ। ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਸੋ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਚੈਨਲ ਦੇ ਸੰਬੰਧੀ ਕੋਈ ਸੁਝਾਅ ਹੈ, ਉਹ ਜ਼ਰੂਰ ਦੇਣਾ। ਇਸ ਨੂੰ ਆਪਣੇ ਇੱਕ ਪਰਿਵਾਰ ਵਜੋਂ, JMG Studies ਨੂੰ ਆਪਣਾ ਇੱਕ ਪਰਿਵਾਰ ਮੰਨਦੇ ਹੋਏ ਆਪਣਾ ਸੁਝਾਅ ਜ਼ਰੂਰ ਦੇਣਾ ਜੀ ਤੇ ਇਸ ਵੀਡੀਓ ਸੰਬੰਧੀ ਕਮੈਂਟਸ ਜ਼ਰੂਰ ਦੇਣਾ ਤੇ ਚੈਨਲ ਨੂੰ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਨਾ ਜੀ। ਨਮਸਕਾਰ, ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। Thank you.